ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਮੌਸਮ ਹੈ ਜਿਹੜਾ ਉਹ ਦੁਪਹਿਰ ਤੋਂ ਬਾਅਦ ਬਦਲੂਗਾ। ਗਿਆਰਾਂ ਤਰੀਕ ਦਾ ਅੱਜ ਮੌਸਮ ਹੈ ਜਿਹੜਾ ਉਹ, ਜਿਵੇਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਅੱਜ ਦੁਪਹਿਰ ਤੋਂ ਬਾਅਦ ਜਿਹੜੀ ਤਬਦੀਲੀ ਆ ਮੌਸਮ ਦੇ ਵਿੱਚ ਆਊਗੀ। ਉਹ ਬੱਦਲ ਨੇ ਜਿਹੜੇ ਬਣਨੇ ਸ਼ੁਰੂ ਹੋ ਚੁੱਕੇ ਨੇ, ਡੇਢ ਵੱਜ ਚੁੱਕੇ, ਡੇਢ ਵਜੇ ਦੇ ਕਰੀਬ ਜਿਹੜੀ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਤਾਂ ਦੇਰ ਸ਼ਾਮ ਤੱਕ, ਯਾਨੀ ਕਿ ਪੰਜ ਛੇ ਵਜੇ ਤੱਕ ਜਿਹੜੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਗਰਜ ਲਿਸ਼ਕ ਤੇ ਕਈਆਂ ਦੇ ਵਿੱਚ ਹਨੇਰੀ ਤੇ ਕੁਝ ਦੇ ਵਿੱਚ ਹਲਕੀ ਗੜੇਮਾਰੀ ਹੈ ਜਿਹੜੀ ਹੋਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਤੇ ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ। ਤੇ ਤੁਸੀਂ ਆਪਣੇ ਇਲਾਕੇ ਦੀ ਵੀਡੀਓ ਭੇਜਣੀ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਮੈਸੇਂਜਰ ਦੇ ਉੱਤੇ, ਫੇਸਬੁੱਕ ਆਈਡੀ ਦੇ ਮੈਸੇਂਜਰ ਉੱਤੇ ਭੇਜ ਸਕਦੇ ਹੋ, ਜਾਂ ਸਾਡਾ WhatsApp number ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਦੇ ਉੱਤੇ ਮੌਸਮ ਦੇ ਨਾਲ ਰਿਲੇਟਡ ਕੋਈ ਵੀ ਵੀਡੀਓ ਜਿਹੜੀ ਤੁਸੀਂ ਸਾਨੂੰ ਸ਼ੇਅਰ ਕਰ ਸਕਦੇ ਹੋ, ਜੋ ਦੋਸਤੋ ਆਪਣਾ ਨਾਮ ਤੇ ਜ਼ਿਲ੍ਹਾ ਦਾ ਨਾਮ ਲਿਖ ਕੇ ਭੇਜ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਸੈਟਲਾਈਟ ਦੇਖ ਸਕਦੇ ਹਾਂ, ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਹੈ, ਉਸ ਦੇ ਵਿੱਚ ਇਸ ਸਮੇਂ ਜਿਹੜੇ ਇਹ ਬੱਦਲ ਨੇ ਬਠਿੰਡਾ, ਮਾਨਸਾ, ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ ਤੇ ਫਿਰੋਜ਼ਪੁਰ ਦੇ ਇਲਾਕਿਆਂ ਵਿੱਚ ਬਣਨੇ ਸ਼ੁਰੂ ਹੋ ਗਏ ਨੇ। ਤੇ ਇੱਧਰੋਂ ਦੇਖ ਸਕਦੇ ਹੋ ਮੁਲਤਾਨ ਲਹਿੰਦੇ ਵਾਲੀ ਸਾਈਡ ਤੋਂ, ਦੂਸਰੀ ਸਾਈਡ ਆਪਾਂ ਕਹਿ ਸਕਦੇ ਹਾਂ ਬੀਕਾਨੇਰ ਰਾਜਸਥਾਨ ਵਾਲੀ ਸਾਈਡ ਤੋਂ ਜਿਹੜੇ ਇਹ ਸਿਸਟਮ ਹੈ ਜਿਹੜਾ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਹਲਕੇ ਹਲਕੇ ਬੱਦਲ ਤੁਸੀਂ ਇਸ ਸਮੇਂ ਦੀ ਜਿਹੜੀ ਲਾਈਵ ਸੈਟਲਾਈਟ ਦੀ ਤਸਵੀਰ ਦੇ ਵਿੱਚ ਦੇਖ ਪਾ ਰਹੇ ਹੋ ਕਿ ਬਣਨੇ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਦੇ ਦੋ ਤਿੰਨ ਵਜੇ ਦੇ ਕਰੀਬ ਹਲਕੇ ਹਲਕੀ ਕਿਣਮਣ ਕਣੀ ਦੇਣਗੇ ਤੇ ਕੁਝ ਦੇ ਵਿੱਚ ਇਹ ਪੰਜ ਛੇ ਵਜੇ ਦੇ ਕਰੀਬ ਜਿਹੜਾ ਵਧੀਆ ਛਿੱਟਾ ਛਰਾਟਾ ਜਿਹੜਾ ਉਹ ਦੇਣਗੇ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਆ ਰਹੇ ਹਾਂ ਦੋਸਤੋ ਕਿ ਅੱਜ ਗਿਆਰਾਂ ਤਰੀਕ ਨੂੰ ਜਿਹੜਾ ਮੌਸਮ ਆ ਉਹ ਇੱਕ ਕਰਵਟ ਲੈਂਦਾ ਹੋਇਆ ਨਜ਼ਰ ਆਊਗਾ। ਤੁਸੀਂ ਇੱਥੇ ਦੇਖ ਸਕਦੇ ਹੋ ਜਿਹੜੇ ਬੱਦਲ ਨੇ ਆਪਾਂ ਨੂੰ ਦਿਖਾਈ ਦੇ ਰਹੇ ਨੇ, ਜਿਵੇਂ ਕਿ ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ, ਫਾਜ਼ਿਲਕਾ, ਅਬੋਹਰ ਦੇ ਨਾਲ ਲੱਗਦੇ ਇਲਾਕੇ ਤੇ ਉਸ ਤੋਂ ਬਾਅਦ ਕੁਝ ਮਾਝੇ ਦੇ ਤੇ ਕੁਝ ਦੁਆਬੇ ਦੇ ਇਲਾਕੇ ਤੇ ਉਹ ਚਾਹੇ ਪੁਆਧ ਦੇ ਇਲਾਕੇ ਹੋਣ। ਜਿਉਂ ਹੀ ਇਹ ਸਿਸਟਮ ਅੱਗੇ ਵੱਧਦਾ ਤਾਂ ਅੱਗੇ ਵਧਣ ਤੋਂ ਬਾਅਦ ਇਹ ਕਿਤੇ ਕਿਤੇ ਜਿਹੜੇ ਮੀਂਹਾਂ ਦੀਆਂ ਕਾਰਵਾਈਆਂ ਜਿਹੜਾ ਆਪਾਂ ਨੂੰ ਕਰਦਾ ਹੋਇਆ ਨਜ਼ਰ ਆਊਗਾ। ਉਹ ਹੁਣ ਕੁਦਰਤ ਦੇ ਹੱਥ ਵੱਸ ਹੈ ਕਿ ਕਿੱਥੇ ਕਿੱਥੇ ਮੀਂਹਾਂ ਦੀਆਂ ਕਾਰਵਾਈਆਂ ਜ਼ਿਆਦਾ ਹੁੰਦੀਆਂ ਨੇ ਤੇ ਕਿੱਥੇ ਜਿਹੜੇ ਮੀਂਹ ਹਨੇਰੀ ਹੈ ਜਿਹੜੀ ਉਹ ਆਉਂਦੀ ਹੈ। ਤੇ ਬੱਦਲ ਤੁਸੀਂ ਬਣਨੇ ਦੇਖ ਸਕਦੇ ਹੋ, ਬਣਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਤੇ ਆਉਣ ਵਾਲੇ ਘੰਟੇ ਦੇ ਵਿੱਚ ਤਿੰਨ ਚਾਰ ਵਜੇ ਦੇ ਫੇਰ ਕਰੀਬ ਜਿਹੜੇ ਲਾਈਵ ਫੇਰ ਹੋਵਾਂਗੇ ਕਿ ਕਿੱਥੇ ਕਿੱਥੇ ਬੱਦਲ ਪਹੁੰਚ ਚੁੱਕੇ ਨੇ। ਤੇ ਇਸ ਸਮੇਂ ਜਿਹੜੀ ਇਹ ਤੁਹਾਨੂੰ ਵੀਡੀਓ ਰਿਕਾਰਡ ਕਰਕੇ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਦੇ ਇਹਨਾਂ ਦੱਖਣੀ ਇਲਾਕਿਆਂ ਦੇ ਵਿੱਚੋਂ ਸ਼ੁਰੂ ਹੁੰਦੀਆਂ ਹੋਈਆਂ ਅੱਗੇ ਵੱਲ ਨੂੰ ਵਧਣਗੀਆਂ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਦੋਸਤਾਂ ਮਿੱਤਰਾਂ ਤੱਕ ਜਿਨ੍ਹਾਂ ਨੇ ਹਜੇ ਤੱਕ ਕੋਈ ਆਪਣਾ ਖੇਤੀਬਾੜੀ ਦਾ ਕੰਮ ਕਰ ਰਹੇ ਨੇ ਤਾਂ ਉਹ ਦੁਪਹਿਰ ਤੱਕ ਜਿਹੜਾ ਨਿਬੇੜ ਲੈਣ। ਤਿੰਨ ਚਾਰ ਵਜੇ ਤੱਕ ਜਿਹੜੀ ਪੰਜਾਬ ਦੇ ਕਈ ਇਲਾਕਿਆਂ ਨੂੰ ਇਹ ਜਿਹੜੇ ਸਿਸਟਮ ਨੇ ਇਸ ਸਿਸਟਮ ਨੇ ਪ੍ਰਭਾਵਿਤ ਕਰਨਾ। ਤੁਸੀਂ ਇਹ ਬੱਦਲਾਂ ਦੀ ਆਵਾਜਾਈ ਜਿਹੜੀ ਬਣਦੀ ਹੋਈ ਨਜ਼ਰ ਦੇਖ ਪਾ ਰਹੇ ਹੋ, ਤਾਂ ਇਹ ਬੱਦਲਵਾਈ ਅੱਗੇ ਵੱਲ ਨੂੰ ਵਧੂਗੀ ਤਾਂ ਉਸ ਦੇ ਨਾਲ ਕੁਝ ਖੇਤਰ ਲੁਧਿਆਣੇ ਦੇ, ਪਟਿਆਲੇ ਦੇ, ਚੰਡੀਗੜ੍ਹ, ਮੋਹਾਲੀ ਦੇ ਇਲਾਕੇ ਇਸ ਤਰ੍ਹਾਂ ਜਿਹੜੇ ਇਹ ਮੀਂਹਾਂ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਅੱਗੇ ਵੱਲ ਨੂੰ ਜਾਣਗੀਆਂ। ਤਦ ਤੱਕ ਲਈ ਜੁੜੇ ਰਹੋ mosam punjab TV ਦੇ ਨਾਲ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।